ਯੂਐਸ ਬਾਰਡਰ ਦੇ ਉੱਤੇ ਤਾਇਨਾਤ ਚੀਫ ਦੇ ਵੱਲੋਂ ਵੱਡਾ ਬਿਆਨ ਸਾਹਮਣੇ ਆਇਆ ਹੈ। ਭਾਰਤੀਆਂ ਦੇ ਲਈ ਡੰਕੀ ਰੂਟ ਤੇ ਹੁਣ ਜਿਹੜਾ ਪੱਕਾ ਕੰਮ ਉਹਨਾਂ ਦੇ ਵੱਲੋਂ ਕਰ ਦਿੱਤਾ ਗਿਆ ਹੈ। ਤਾਇਨਾਤ ਜਿਹੜਾ ਅਫਸਰ ਸੀ ਯੂਐਸ ਬਾਰਡਰ ਦੇ ਉੱਤੇ ਜਿਹੜਾ ਤਾਇਨਾਤ ਅਫਸਰ, ਉਸ ਦੇ ਵੱਲੋਂ ਸਖਤ ਸੁਨੇਹਾ, ਜੋ ਤੁਹਾਡੇ ਨਾਲ ਵੀਡੀਓ ਸਾਂਝੀ ਕਰ ਰਹੇ ਹਾਂ, ਧਿਆਨ ਨਾਲ ਤੁਸੀਂ ਇਹ ਵੀਡੀਓ ਦੇਖ ਸਕਦੇ ਹੋ ਕਿ ਚਾਲੀ ਪੰਜਾਹ ਹੁਣ ਲੱਖ ਰੁਪਏ ਲਗਾ ਕੇ ਬਾਹਰ ਜਾਣ ਦਾ ਕੋਈ ਫਾਇਦਾ ਨਹੀਂ, ਡੋਂਕੀ ਲਗਾ ਕੇ ਕੋਈ ਫਾਇਦਾ ਨਹੀਂ ਬਾਹਰ ਜਾਣ ਦਾ, ਕਿਉਂਕਿ ਹੁਣ ਸਤਰਕ ਹੋ ਗਏ ਨੇ ਉੱਥੇ ਦੇ ਜਿਹੜੇ ਅਫਸਰ ਨੇ, ਉੱਥੇ ਦੀ ਜਿਹੜੀ ਪੂਰੀ ਟੀਮ ਹੈ ਉਹਨਾਂ ਦੀ। ਤਾਂ ਦੇਖ ਸਕਦੇ ਹੋ ਵੀਡੀਓ ਵੀ ਉਹਨਾਂ ਦੇ ਵੱਲੋਂ ਸਾਂਝੀ ਕੀਤੀ ਗਈ ਕਿ ਕਿਵੇਂ ਉਹਨਾਂ ਦੇ ਵੱਲੋਂ ਇਹ ਪੂਰਾ ਇੰਤਜ਼ਾਮ ਕੀਤਾ ਜਾ ਰਿਹਾ ਹੈ। ਪੂਰੇ ਜਿਹੜੇ ਉੱਥੋਂ ਦੇ ਗ੍ਰਿਲ ਨੇ ਉਹਨਾਂ ਨੂੰ ਵੀ ਚੌੜਾ ਕੀਤਾ ਜਾ ਰਿਹਾ ਕਿ ਕਿਸੇ ਵੀ ਤਰੀਕੇ ਦੇ ਨਾਲ ਉਧਰ ਕੋਈ ਐਂਟਰ ਨਾ ਹੋ ਸਕੇ ਗੈਰ ਕਾਨੂੰਨੀ ਤਰੀਕੇ ਦੇ ਨਾਲ। ਇਲੀਗਲ ਇਮੀਗ੍ਰੈਂਟਸ ਜਿਹੜੇ ਨੇ ਉਹ ਸਾਵਧਾਨੀ ਦੇ ਨਾਲ ਇਹ ਵੀਡੀਓ ਨੂੰ ਦੇਖ ਲੈਣ। ਬਿਲਕੁਲ ਵੀ ਹੁਣ ਇੱਦਾਂ ਜਾਣ ਦਾ ਕੋਈ ਫਾਇਦਾ ਨਹੀਂ ਹੈ, ਕਿਉਂਕਿ ਹੁਣ ਬਾਰਡਰ ਪੂਰੇ ਤਰੀਕੇ ਦੇ ਨਾਲ ਬੰਦ ਕਰ ਦਿੱਤਾ ਗਿਆ। ਪੂਰੀ ਹਾਈਟੈਕ ਸਿਕਿਉਰਿਟੀ ਸਿਸਟਮ ਕਹਿ ਸਕਦੇ ਹਾਂ ਕਿ ਉੱਥੇ ਲਗਾ ਦਿੱਤਾ। ਡੋਂਕੀ ਰੂਟ ਦੇ ਉੱਤੋਂ ਪਹਿਲਾਂ ਲੋਕਾਂ ਨੂੰ ਲੰਘਾ ਦਿੱਤਾ ਜਾਂਦਾ ਸੀ, ਪਰ ਹੁਣ ਹਾਈਟੈਕ ਸੀਸੀਟੀਵੀ ਕੈਮਰੇ ਵੀ ਕੱਲੀ ਕੱਲੀ ਚੀਜ਼ ਦੇ ਉੱਤੇ ਪੂਰੀ ਨਿਗਰਾਨੀ ਰੱਖੀ ਜਾ ਰਹੀ ਹੈ। ਮਾੜੀ ਜਿਹੀ ਵੀ ਅਗਰ ਕੋਈ ਮੂਵਮੈਂਟ ਹੁਣ ਹੁੰਦੀ ਹੈ ਤਾਂ ਉੱਥੇ ਪਤਾ ਲੱਗ ਜਾਏਗਾ ਉਹਨਾਂ ਨੂੰ, ਤੇ ਉਸੇ ਤਰੀਕੇ ਦੇ ਨਾਲ ਫਿਰ ਤੋਂ ਹੋ ਸਕਦਾ ਹੈ ਕਿ ਵੱਡਾ ਐਕਸ਼ਨ ਉੱਥੋਂ ਦੀ ਸਰਕਾਰ ਦੇ ਵੱਲੋਂ ਚੁੱਕਿਆ ਜਾਵੇ, ਜਿਵੇਂ ਹੁਣ ਇਹ ਚੁੱਕਿਆ ਗਿਆ ਕਿ ਅਮਰੀਕਾ ਤੋਂ ਡਿਪੋਰਟ ਕਰ ਦਿੱਤੇ ਗਏ ਨੇ ਪੰਜਾਬੀ, ਉਹਨਾਂ ਦੇ ਘਰ ਲਿਆਏ ਗਏ ਨੇ ਵਾਪਸ, ਜਹਾਜ਼ ਦੇ ਵਿੱਚ ਬਿਠਾ ਕੇ ਅਮਰੀਕਾ ਤੋਂ ਵਾਪਸ ਘਰ ਲੈ ਕੇ ਆਇਆ ਗਿਆ ਹੈ ਉਹਨਾਂ ਦੇ ਪੰਜਾਬ। ਤਾਂ ਅਜਿਹਾ ਕੁਝ ਨਾ ਹੋਵੇ, ਕਿਉਂਕਿ ਪੰਜਾਹ ਤੋਂ ਸੱਠ ਲੱਖ ਰਕਮ ਬਹੁਤ ਵੱਡੀ ਹੁੰਦੀ ਹੈ। ਇੰਨੀ ਮੁਸ਼ੱਕਤ ਦੇ ਨਾਲ, ਇੰਨੀ ਮੁਸ਼ਕਿਲ ਦੇ ਨਾਲ ਜ਼ਮੀਨਾਂ ਵੇਚ ਕੇ ਜਿਹੜੇ ਮਾਪਿਆਂ ਨੇ ਆਪਣੇ ਪੁੱਤਾਂ ਨੂੰ, ਧੀਆਂ ਨੂੰ ਭੇਜਿਆ ਸੀ ਤੇ ਉਹ ਵਾਪਸ ਆ ਜਾਂਦੇ ਨੇ ਤਾਂ ਅੱਖਾਂ ਦੇ ਵਿੱਚ ਹੰਝੂ ਦੇਖੇ ਗਏ ਨੇ ਬਜ਼ੁਰਗ ਮਾਪਿਆਂ ਦੇ। ਤਾਂ ਅਜਿਹਾ ਹੁਣ ਨਹੀਂ ਹੋਣਾ ਚਾਹੀਦਾ, ਕਿਉਂਕਿ ਹੁਣ ਉੱਥੋਂ ਦੇ ਰੂਟ ਨੂੰ ਪੱਕਾ ਉੱਥੇ ਦਾ ਕੰਮ ਕਰ ਦਿੱਤਾ ਗਿਆ ਹੈ। ਹੁਣ ਜ਼ਰੂਰ ਇਹ ਖਬਰ ਦੇਖ ਲੈਣੀ ਚਾਹੀਦੀ ਉਹਨਾਂ ਲੋਕਾਂ ਨੂੰ ਜਿਹੜੇ ਇਸ ਤਰੀਕੇ ਦੇ ਨਾਲ ਗੈਰ ਕਾਨੂੰਨੀ ਤਰੀਕੇ ਦੇ ਨਾਲ ਬਾਹਰ ਜਾਣ ਦੀ ਕੋਸ਼ਿਸ਼ ਕਰ ਰਹੇ। ਉਹਨਾਂ ਨੇ ਕਿਹਾ ਕਿ ਸਪਸ਼ਟ ਤਰੀਕੇ ਦੇ ਨਾਲ ਕਿਹਾ ਕਿ ਓਪਨ ਨਹੀਂ ਹੈ ਹੁਣ ਇਲੀਗਲ ਇਮੀਗ੍ਰੈਂਟਸ ਦੇ ਲਈ ਯੂ ਐਸ ਓਪਨ ਨਹੀਂ ਹੈ, ਇਹ ਬਾਰਡਰ ਹੁਣ ਨਹੀਂ ਖੁੱਲ੍ਹਾ ਹੈ, ਕਿਉਂਕਿ ਹੁਣ ਅਸੀਂ ਪੂਰਾ ਇੱਥੇ ਮਸ਼ੀਨਾਂ ਦੇ ਨਾਲ, ਸੀਸੀਟੀਵੀ ਕੈਮਰਿਆਂ ਦੇ ਨਾਲ ਪੂਰੀ ਉੱਥੇ ਉਹਨਾਂ ਨੇ ਟੀਮ ਅਲੱਗ ਤੋਂ ਬਿਠਾ ਦਿੱਤੀ ਹੈ ਗੈਰ ਕਾਨੂੰਨੀ ਜਿਹੜੇ ਇਮੀਗ੍ਰੈਂਟਸ ਨੇ ਉੱਥੇ ਜਾਂਦੇ ਨੇ ਉਹਨਾਂ ਦੇ ਲਈ। ਤਾਂ ਇਹ ਵੀਡੀਓ ਤੁਹਾਨੂੰ ਦਿਖਾਈ ਜਾ ਰਹੀ ਹੈ, ਟਵਿੱਟਰ ਦੇ ਉੱਤੇ ਸਾਂਝੀ ਕੀਤੀ ਗਈ ਹੈ। ਯੂਐਸਬੀਪੀ ਚੀਫ ਦੇ ਵੱਲੋਂ ਉੱਥੋਂ ਦੇ ਯੂਐਸ ਦੇ ਬਾਰਡਰ ਦੇ ਉੱਤੇ ਕੋਈ ਤਾਇਨਾਤ ਅਫਸਰ ਜਿਸ ਦੇ ਵੱਲੋਂ ਇਹ ਸਖਤ ਸੁਨੇਹਾ ਵੀਡੀਓ ਪਾ ਕੇ ਦੇ ਦਿੱਤਾ ਗਿਆ ਹੈ। ਉਹਨਾਂ ਨੇ ਕਿਹਾ ਕਿ ਸਾਡਾ ਕੰਮ ਹੈ ਅਵੇਅਰ ਕਰੀਏ ਕਿ ਐਕਚੁਅਲ ਦੇ ਵਿੱਚ ਹੋ ਕੀ ਰਿਹਾ, ਆਖਿਰਕਾਰ ਇੱਥੇ ਆਪਾਂ ਕਿਵੇਂ ਦੀ ਸਿਕਿਉਰਿਟੀ ਕਰ ਰਹੇ ਹਾਂ, ਕਿ ਤਾਂ ਕਿ ਕੋਈ ਵੀ ਆਪਣਾ ਪੈਸਾ ਖਰਾਬ ਕਰਕੇ ਦੁਬਾਰਾ ਤੋਂ ਇਸ ਤਰੀਕੇ ਦੇ ਨਾਲ ਇੱਧਰ ਨਾ ਆਉਣ। ਰਾਤ ਵੇਲੇ ਲੋਕ ਰੇਂਗ ਕੇ ਉੱਧਰ ਜਾਂਦੇ ਸੀ, ਝੁੱਕ ਕੇ ਜਾਂਦੇ ਸੀ, ਤਾਰਾਂ ਦੇ ਥੱਲੇ ਤੋਂ ਜਾਂਦੇ ਸੀ ਤੇ ਡੋਂਕੀ ਲਗਾ ਕੇ ਜਾਂਦੇ ਸੀ। ਇਸ ਤਰੀਕੇ ਦੇ ਨਾਲ ਹੁਣ ਦੇਖ ਸਕਦੇ ਹੋ, ਨਾਈਟ ਵਿਜ਼ਨ ਕੈਮਰਾਜ਼ ਵੀ ਉੱਥੇ ਲਗਾ ਦਿੱਤੇ ਗਏ ਨੇ। ਪੂਰਾ ਉਹਨਾਂ ਦੀ ਜਿਹੜੀ ਹੈ ਇੱਕ ਨਿਗਰਾਨੀ ਦੇ ਲਈ ਟੀਮ ਬਿਠਾ ਦਿੱਤੀ ਗਈ ਹੈ। ਉਹਨਾਂ ਨੂੰ ਸਭ ਪਤਾ ਲੱਗੇਗਾ, ਇੱਕ ਇੱਕ ਮਿੰਟ ਦੀ ਖਬਰ ਹੁਣ ਉਹਨਾਂ ਤੱਕ ਜਾਏਗੀ, ਜੇਕਰ ਕੋਈ ਯੂ ਐਸ ਦੇ ਵਿੱਚ ਡੰਕੀ ਲਗਾ ਕੇ ਜਾਣ ਦੀ ਕੋਸ਼ਿਸ਼ ਕਰਦਾ ਹੈ।
The U S border is not open to illegal immigration. If you attempt to cross our borders, you will be arrested, detained, and processed for removal under U S law. Our Border Patrol agents and partners are fully engaged with the strongest enforcement measures ever applied to border security. We're using advanced technology, including drones and sensors, to detect and interdict unlawful crossings. Our commitment to enforcement includes impedance and denial efforts that make illegal crossings more difficult and futile to those attempting to break into our nation. Physical barriers and tactical infrastructure are in place to prevent illegal entry, and more is on the way. We are working with federal, state, and international partners to dismantle smuggling organizations and stop human trafficking. Do not believe smugglers' lies. Crossing illegally is dangerous, and you will face serious consequences. Under Title eight, individuals who enter illegally face immediate removal and a ban on reentry. Our message is clear. Do not risk your life. Do not put your future in jeopardy. The border is not open to illegal immigration.